ਕਹਿੰਦੇ ਕਿ ਅ, ਭੋਪਾਲ ਦੇ ਵਿੱਚੋਂ ਇੱਕ ਬੀਬੀ ਫੜੀ ਗਈ ਹੈ, ਰਾਜਸਥਾਨ ਪੁਲਿਸ ਨੇ ਫੜੀ ਹੈ, ਔਰ ਬੀਬੀ ਨੇ ਸੱਤ ਮਹੀਨਿਆਂ ਦੇ ਵਿੱਚ ਪੱਚੀ ਵਿਆਹ ਕਰਾ ਲਏ। ਉਹ ਪਤਾ ਨਹੀਂ ਵਿਆਹ ਕਿਹੜੇ ਕੰਮ ਦਾ ਕਰਾਉਂਦੀ ਸੀ।
ਤੇ ਆਪ ਤੇਈ ਸਾਲ ਦੀ ਹੈ।
ਤੇਈ ਸਾਲ ਦੀ ਹੈ, ਪੱਚੀ ਵਿਆਹ ਕਰਾ ਲਏ, ਕਮਾਲ ਹੈ ਫਿਰ ਤਾਂ।
ਹਾਂ, ਜੇ ਛੱਬੀ ਹੋ ਜਾਂਦੇ ਤੇ ਫਿਲਮ ਸੀ ਨਾ ਜਿਵੇਂ ਸਪੈਸ਼ਲ ਛੱਬੀ, ਇਹਦੇ ਤੇ ਵੀ ਇੱਕ ਬਣ ਜਾਣੀ ਸੀ।
ਹੂੰ। ਤੇ ਇਹ ਹੁਣ ਵੀ ਬਣਨੀ ਚਾਹੀਦੀ ਹੈ ਉਹ ਕਹਿ।
ਤੇ ਇੱਕ ਬਣੀ ਹੈ, ਸੋਨਮ ਕਪੂਰ ਦੀ ਫਿਲਮ ਹੈਗੀ ਆ, ਹੁਣ ਮੈਨੂੰ ਨਾਮ ਭੁੱਲ ਗਿਆ ਕਿ ਮੈਂ ਫਿਲਮਾਂ ਕਾਫੀ ਦੇਖਦਾ ਹੁੰਦਾ ਸੀਗਾ।
ਹੂੰ। ਜੀ।
ਤਾਂ ਸੋਨਮ ਕਪੂਰ ਦੀ ਜਿਹੜੀ ਅਨਿਲ ਕਪੂਰ ਦੀ ਧੀ ਹੈ ਨਾ, ਬੜੀ ਤੇਜ਼ ਤਰਾਰ ਆ, ਹੁਣ ਤੇ ਸ਼ਾਦੀਸ਼ੁਦਾ ਹੋ ਗਈ ਆ ਉਹ, ਬਹੁਤ ਮਤਲਬ ਕਿ ਬਹੁਤ ਹਾਜ਼ਰ ਜਵਾਬ ਆ ਉਹ ਕੁੜੀ, ਤਾਂ ਬਹੁਤ ਕਾਬਲ ਐਕਟਰਸ ਵੀ ਸੀਗੀ।
ਹੂੰ। ਜੀ। ਹੂੰ।
ਹੁਣ ਤਾਂ ਘੱਟ ਸ਼ਾਇਦ ਫਿਲਮਾਂ ਫਿਲਮਾਂ ਕਰਦੀ ਹੈ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਉਹ ਫਿਲਮ ਇਸੇ ਕਨਸੈਪਟ ਤੇ ਸੀਗੀ
ਹੂੰ।
ਕਿ ਇੱਕ ਬਿਜ਼ਨਸ ਹੈ ਇਹ ਵੀ, ਜਾਂ ਬਿਜ਼ਨਸ ਨਾ ਕਹਿ ਲਈਏ, ਇੱਕ ਦਾਖੋਰੀ ਦਾ ਢੰਗ ਆ ਕਿ ਭਾਈ ਵਿਆਹ ਕਰਵਾਓ, ਵਿੱਚ ਉਹ ਸਾਰੇ ਹੁੰਦੇ ਵਿਚੋਲੇ ਵਿਚਾਲੇ ਵਗੈਰਾ ਨਾ, ਬਹੁਤ ਤਗੜਾ ਰੈਕਟ ਬਣਿਆ ਹੁੰਦਾ ਜੇ।
ਜੀ। ਰੈਡੀ ਰੈਡੀਮੇਡ ਹੀ ਹੁੰਦਾ ਸਾਰਾ ਕੁਝ।
ਬੰਦਾ ਲੱਭਿਆ ਜਾਂਦਾ ਪਹਿਲਾਂ, ਅੜਿਆ ਥੋੜਿਆ ਕੇਸ ਵੀ ਵੇਖਿਆ ਜਾਂਦਾ ਕਿ ਇਹਦੇ ਕੋਲ ਮਾਲ ਠਾਲ ਹੈਗਾ, ਫਿਰ ਉਹ ਮੁੜ ਕੇ ਵਿਆਹ ਸ਼ਾਦੀ ਹੋ ਕੇ ਅਗਲਾ ਕਹਿੰਦਾ ਡੋਲੀ ਕੀ ਡੋਲੀ,
ਹੂੰ। ਜੀ ਜੀ। ਹੂੰ। ਹਾਂ।
ਉਹ ਫਿਲਮ ਦਾ ਨਾਮ ਵੀ ਦੱਸਤਾ ਜੀ। ਉਹ ਇਸੇ ਇਸੇ ਮਸਾਲੇ ਤੇ ਬਣੀ ਹੋਈ ਫਿਲਮ ਸੀਗੀ।
ਹੂੰ।
ਪੰਜਾਬੀ 'ਚ ਇਸ ਤਰ੍ਹਾਂ ਦੀਆਂ ਫਿਲਮਾਂ ਬਹੁਤ ਘੱਟ ਬਣਦੀਆਂ, ਜਦ ਕਿ ਪੰਜਾਬ 'ਚ ਵੀ ਇਸ ਤਰ੍ਹਾਂ ਬਹੁਤ ਵਾਰੀ ਹੋਇਆ, ਬਹੁਤ ਵਾਰੀ ਹੋਇਆ।
ਹੁੰਦਾ ਹੈ ਜੀ। ਹੂੰ।
ਤਾਂ ਗੱਲ ਇਹ ਆ ਕਿ ਇਹ ਰਾਜਸਥਾਨ ਦੇ ਵਿੱਚ ਕੋਈ ਆਖਰੀ ਸ਼ਿਕਾਰ ਸੀ, ਨਵਾਂ ਲੱਗਦਾ ਸ਼ਿਕਾਰ ਕੋਈ ਫਸਾ ਲਿਆ ਸਾਨੂੰ ਵੈਰ ਨੇ ਤਬਾਹ ਕਰਕੇ
ਹੂੰ। ਹੂੰ। ਦੁਰਗਾ ਰੰਗੀਲਾ ਸਾਹਿਬ ਮੈਨੂੰ ਲੱਗਦਾ।
ਜੀ। ਤੇ ਜਿਹੜਾ ਨਵਾਂ ਸ਼ਿਕਾਰ, ਆਖਰੀ ਸ਼ਿਕਾਰ ਜਿਹੜਾ ਫਸਾਇਆ ਨਾ, ਉਹ ਤੋਂ ਬਾਅਦ ਇਹ ਫੜੀ ਗਈ ਜਾ ਕੇ ਭੋਪਾਲ ਦੇ ਵਿੱਚ,
ਜੀ। ਹੂੰ।
ਭੋਪਾਲ ਦੇ ਵਿੱਚ ਇਹ ਜਾ ਕੇ ਫੜੀ ਜਾਂਦੀ ਆ।
ਹੂੰ।
ਫਿਰ ਪਤਾ ਲੱਗਿਆ ਕਿ ਇਹ ਕੋਈ ਇਕਲੌਤੀ ਠੱਗੀ ਥੋੜੀ ਸੀ, ਇਹਨੇ ਤੇ ਸੁੱਖ ਦੇ ਨਾਲ ਹੁਣ ਮੁਰੱਬਾ ਪੂਰਾ ਕਰ ਦਿੱਤਾ। ਉਹ ਮੁਰੱਬਾ ਹੁੰਦਾ ਨਾ, ਪੱਚੀ ਕਿੱਲਿਆਂ ਨੂੰ ਮੁਰੱਬਾ ਕਹਿੰਦੇ ਸੀ, ਤਾਂ ਇਹਨੇ ਤੇ ਬਈ ਮੁਰੱਬਾ ਸ਼ਾਦੀਆਂ ਦਾ ਕੀਤਾ ਹੋਇਆ।
ਹੂੰ ਹੂੰ। ਪੱਚੀ ਕਿੱਲੇ ਦਾ, ਜੀ ਜੀ। ਹੂੰ।
ਫਿਰ ਪਤਾ ਲੱਗਿਆ ਵੀ ਫਲਾਣੀ ਥਾਂ ਤੋਂ ਵੀ ਇਦਾਂ ਹੋਇਆ, ਫਲਾਣੀ ਥਾਂ ਤੋਂ ਵੀ ਇਦਾਂ ਹੋਇਆ, ਫਲਾਣੀ ਥਾਂ ਤੋਂ ਵੀ ਇਦਾਂ ਹੋਇਆ। ਤਾਂ ਬਈ ਗੱਲ ਇਹ ਹੈ ਕਿ ਅੱਜ ਕੱਲ੍ਹ ਮੁਹੱਬਤ ਅਬ ਤਜ਼ਾਰਤ ਬਣ ਗਈ ਹੈ ਕਿ ਤਜ਼ਾਰਤ ਅਬ ਮੁਹੱਬਤ ਬਣ ਗਈ ਹੈ।
ਹੂੰ।
ਅੱਜ ਕੱਲ੍ਹ ਇਹ ਸਭ ਕੁਝ ਉਲਟਾ ਹੋ ਗਿਆ ਨਾ ਸਭ, ਮੁਹੱਬਤ ਤਜ਼ਾਰਤ ਬਣ ਗਈ ਹੈ, ਤਜ਼ਾਰਤ ਮੁਹੱਬਤ ਬਣ ਗਈ ਹੈ।
ਬਿਲਕੁਲ। ਹੂੰ।
ਅੱਜ ਕੱਲ੍ਹ ਬਈ ਰਿਸ਼ਤੇ ਗੰਢ ਕੇ ਲੋਕਾਂ ਨੂੰ ਲੁੱਟਿਆ ਜਾਂਦਾ ਹੈ।
ਹੂੰ।
ਕੋਈ ਯਾਰ ਬਣ ਕੇ ਲੁੱਟਦਾ ਹੈ, ਕੋਈ ਐਦਾਂ ਵਿਆਹ ਕਰਵਾ ਕੇ, ਕੋਈ ਕੁਝ ਕੋਈ ਕੁਝ, ਮਤਲਬ ਸੋ ਉਲਟਾ ਪੁਲਟਾ ਹੈ ਸਰ।
ਜੀ। ਹੂੰ।
ਜਸਪਾਲ ਪੱਟੀ ਦੇ ਪ੍ਰੋਗਰਾਮ ਵਾਂਗੂ ਸਭ ਉਲਟਾ ਪੁਲਟਾ ਹੋ ਗਿਆ ਹੈ।
ਜਿੱਥੇ ਕਹਿੰਦੇ ਤਲਵਾਰ ਨਾ ਚੱਲੇ ਉੱਥੇ ਪਿਆਰ ਨਾਲ ਮਾਰ ਦਿਓ ਨਾ, ਉਹ ਸਿਸਟਮ ਅੱਜ ਕੱਲ੍ਹ ਚੱਲ ਰਿਹਾ ਸ਼ਾਇਦ।
ਮਾਰ ਦਿੰਦੇ ਨੇ ਸਰ ਲੋਕ, ਪਰ ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਗਲਤ ਆ, ਪਰ ਜਿਹੜਾ ਲੋਕਾਂ ਕੋਲ ਵਫਾਦਾਰ ਲੋਕ, ਵਫਾਦਾਰ ਰਿਸ਼ਤੇ ਜਾਂ ਵਧੀਆ ਮਾਹੌਲ ਹੈ, ਬਸ ਸਮਝੋ ਕਿ ਸਾਰਾ ਕੁਝ ਸਾਰਾ ਕੁਝ ਪਾ ਲਿਆ ਤੁਸੀਂ।
ਹੂੰ। ਜੀ। ਹੂੰ, ਬਿਲਕੁਲ ਬਿਲਕੁਲ, ਇਹ ਤਾਂ ਹੈ ਜੀ। ਇਹ ਤੇ ਪੰਜਾਬੀ ਦੇ ਵਿੱਚ ਇੱਕ ਕਹਿ ਰਹੇ ਨੇ, ਇੱਕ ਫਿਲਮ ਬਣੀ ਹੈ, ਸਿੰਘ ਸਾਹਿਬ ਕਹਿ ਰਹੇ ਨੇ ਪੰਜਾਬੀ 'ਚ ਵੀ ਬਣੀ ਹੈ, ਨਾਮ ਨਹੀਂ ਯਾਦ, ਨੀਰੂ ਬਾਜਵਾ ਤੇ ਭੱਲਾ ਹੋਰ ਕਹਿ- ਭੱਲਾ ਹੋਰੀ ਕਹਿੰਦੇ ਉਹਦੇ ਵਿੱਚ ਕਲਾਕਾਰ ਨੇ।
ਅੱਛਾ ਜੀ, ਕੋਈ ਸ਼ਾਇਦ ਬਣੀ ਹੋਏਗੀ, ਠੀਕ ਹੈ ਜੀ।
ਤੇ ਇੱਕ ਫਿਟਨੈਸ ਐਕਸਪਰਟ ਮਿੱਤਰ ਦੱਸ ਰਹੇ ਨੇ, ਕਹਿੰਦੇ ਥਾਰ ਵਾਲੀ ਬੀਬੀ ਤਾਂ ਫੇਰ ਰੀਲਾਂ ਬਣਾਉਣ ਲੱਗ ਗਈ ਹੈ।
ਚਲੋ ਹੁਣ ਆਪਾਂ ਕੀ ਕਰ ਸਕਦੇ ਹਾਂ ਉਹਦੀਆਂ ਰੀਲਾਂ ਨੂੰ, ਹੁਣ ਆਪਾਂ ਨਾ ਵੇਖੀਏ, ਜੇ ਵੇਖਣ ਦਾ ਵੀ ਕੋਈ ਹੈ ਚੱਸ ਤੇ ਵੇਖ ਲਓ ਫਿਰ, ਮੈਂ ਤਾਂ ਹੁਣ ਕੀ ਕਵਾਂ।
ਹੂੰ ਹੂੰ ਹੂੰ
ਜੇ ਤੁਹਾਨੂੰ ਵਧੀਆ ਕੋਈ ਲੱਗਦੀ ਹੈ ਰੀਲ ਰਸ਼ੀਲ ਤੇ ਕੋਈ ਗੱਲ ਨਹੀਂ।
ਜੀ, ਨਾ ਤੇ ਅਸੀਂ ਕਿਉਂ ਰੋਕ ਸਕਦੇ ਹਾਂ ਤੇ ਨਾ ਅਸੀਂ ਭਾਈ ਤੁਹਾਨੂੰ ਕਹਿ ਸਕਦੇ ਹਾਂ ਵੀ ਤੁਸੀਂ ਦੇਖੋ।
ਕੀ ਕਹੀਏ ਜੀ, ਕੀ ਕਹੀਏ।
ਅ,
ਆ ਹੁਣ ਉਹ ਦੇਖੋ, ਉਹਨੇ ਵੀ ਆਪਦੀਆਂ ਲੋੜਾਂ ਲਾੜਾਂ ਪੂਰੀਆਂ ਕਰਨੀਆਂ, ਨੌਕਰੀ ਤੇ ਚਲੇ ਗਈ ਆ।
ਹੂੰ
ਤੇ ਥਾਰ ਦੀਆਂ ਕਿਸ਼ਤ, ਥਾਰ ਭਾਵੇਂ ਨਾ ਹੀ ਰਹੀ ਹੋਵੇ, ਥਾਰ ਤੇ ਭਾਵੇਂ ਥਾਣੇ ਖਲੋਤੀ ਹੋਵੇ, ਕਿਸ਼ਤ ਤੇ ਆ ਜਾਣੀ ਹੈ ਨਾ।
ਕਿਸ਼ਤ ਤੇ ਆ ਜਾਣੀ ਹੈ ਸੱਚੀ, ਜਿਵੇਂ ਤੁਸੀਂ ਹੋਰ ਪਿੱਛੇ ਕਹਿ ਰਹੇ ਸੀ ਕਿਸ਼ਤ ਵਾਲੀ ਗੱਲ ਫੇਰ ਯਾਦ ਆ ਗਈ।
ਤੇ ਜ਼ਰੂਰਤ ਜ਼ਰੂਰਤਾਂ ਤੇ ਰਹਿੰਦੀਆਂ ਨੇ। ਤੇ ਮੈਂ ਤਾਂ ਤੁਹਾਨੂੰ ਦੱਸਿਆ ਸੀ, ਯੂਟਿਊਬਰ ਵਗੈਰਾ ਜਿਹੜੇ ਹੁੰਦੇ ਨੇ ਨਾ, ਇਹਨਾਂ ਦੀਆਂ ਜ਼ਰੂਰਤਾਂ, ਇਹਨਾਂ ਦੀ ਲਾਈਫ ਸਟਾਈਲ ਇਸ ਤਰ੍ਹਾਂ ਦਾ ਹੋ ਜਾਂਦਾ ਕਿ ਫਿਰ ਮਤਲਬ ਜਦੋਂ ਵਿਊਜ਼ ਘਟਦੇ ਆ, ਇਹਨਾਂ ਦਾ ਬਲੱਡ ਘਟਦਾ ਤੇ ਫਿਰ ਤਰ੍ਹਾਂ ਤਰ੍ਹਾਂ ਦੇ ਹੱਥ ਕੰਡੇ ਹੁੰਦੇ ਨੇ ਸਾਹਿਬ, ਕਈ ਪੰਗੇ ਹੁੰਦੇ ਨੇ ਸਾਹਿਬ।
ਜੀ। ਹੂੰ ਹੂੰ ਜੀ, ਇਹ ਇਹ ਤੇ ਖੈਰ ਆਮ ਜ਼ਿੰਦਗੀ ਦਾ ਵੀ ਹੁੰਦਾ, ਤੁਸੀਂ ਕੋਈ ਵੈਸੇ ਕੋਈ ਐਦਾਂ ਉਲਟਾ ਸਿੱਧਾ ਕੰਮ ਨਾ ਵੀ ਕਰੋ ਤਾਂ ਵੀ ਤਾਂ ਜ਼ਿੰਦਗੀ 'ਚ ਬੜਾ ਕੁਝ ਕਰਨਾ ਪੈਂਦਾ ਜ਼ਿੰਦਗੀ ਚਲਾਉਣ ਵਾਸਤੇ।
ਰੋਂਦੇ ਸਾਰੇ ਵਿਆਹ ਪਿੱਛੋਂ, ਆਰ ਐਸ ਵੀ ਪੀ, ਰੋਂਦੇ ਸਾਰੇ ਵਿਆਹ ਪਿੱਛੋਂ ਮੂਵੀ ਦਾ ਨਾਮ ਦੱਸ ਰਿਹਾ।
ਹੂੰ। ਚਲੋ ਜੀ, ਖੈਰ ਕਈ ਅੱਜ ਤਾਂ ਮੂਵੀਆਂ ਦਾ ਵੀ ਜ਼ਿਕਰ ਹੋ ਗਿਆ ਤੇ ਅੱਜ ਤੁਸੀਂ ਗਾਣੇ ਵੀ ਕਈ ਸੁਣਾਤੇ। ਕਈ ਕਈ ਵਾਰੀ ਹੁੰਦਾ ਕਿ ਗਾਣਾ ਕੋਈ ਨਹੀਂ ਹੁੰਦਾ। ਖੈਰ ਸਸਪੈਂਡ ਜਾਂ ਟਰਮੀਨੇਟ ਕੀਤੀ ਬੀਬੀ, ਇਹ ਭਾਜੀ ਇਹ ਤੇ ਕਾਫੀ ਚਰਚਾ ਹੋ ਚੁੱਕੀ ਮੀਡੀਆ ਦੇ ਵਿੱਚ, ਮੈਨੂੰ ਲੱਗਦਾ ਨਹੀਂ ਕੁਛ ਰਹਿ ਗਿਆ।
ਨਹੀਂ, ਮੈਨੂੰ ਲੱਗਦਾ ਬਰਖਾਸਤ ਕਰ ਦਿੱਤਾ ਸੀ।
ਜੀ, ਇਹਦੇ ਤੇ ਇੱਕ ਮਿੱਤਰ ਲਿਖ ਰਹੇ ਸੀ ਪੀਬੀ ਇਕੱਤੀ ਜੀ, ਕਹਿੰਦੇ ਬਹਾਲ ਵੀ ਹੋ ਗਈ ਆ, ਪਰ ਇੰਨਾ ਜਲਦੀ ਤੇ ਹੂੰ।
ਨਹੀਂ, ਹਾਲੇ ਤੇ ਬਹਾਲ ਨਹੀਂ। ਨਹੀਂ।